ਜਿਹੜਾ ਆਪਾਂ ਅੱਜ ਕੋਈ ਕੱਪੜਾ ਦਿਖਾਉਣਾ, ਪੈਂਟਾਂ ਦਿਖਾਉਣੀਆਂ, ਸ਼ਰਟਾਂ ਦਿਖਾਉਣੀਆਂ, ਜਾਕਟਾਂ ਦਿਖਾਉਣੀਆਂ ਨੇ, ਕੱਪੜੇ ਦੀ ਗਾਰੰਟੀ ਹੈ ਫੁੱਲ?
ਜੀ। ਆਪਣੇ ਲਈ ਟੀ ਆਰ ਜੀਨ ਵੀ ਮਿਲ ਜੂ ਜੀ, ਉਹਦੀ ਪ੍ਰਾਈਸ ਥੋੜ੍ਹੀ ਜਿਹੀ ਵੱਧ ਜਾਂਦੀ ਹੈ।
ਹਾਂਜੀ
ਬੂਟ ਕੱਟ, ਸਟੇਟ ਤੇ ਕੰਫਰਟ ਫਿਟ ਸਾਰੀਆਂ ਜੀਨਾਂ ਆਪਣੇ ਕੋਲ ਮਿਲ ਜਾਣਗੀਆਂ ਜੀ।
ਹਾਂਜੀ। ਸ਼ਰਟ ਦੇ ਪ੍ਰਾਈਸ ਰੇਟ ਬਾਰੇ ਗੱਲ ਕਰੀਏ ਵੀ ਕਿੱਥੋਂ ਤੁਹਾਡੇ ਕੋਲੋਂ ਸਟਾਰਟ ਹੋ ਜਾਂਦੀਆਂ ਨੇ?
ਸ਼ਰਟਾਂ ਆਪਣੇ ਲਈ ਵੀਰੇ ਚਾਰ ਸੌ ਤੋਂ ਸ਼ੁਰੂ ਹੋ ਕੇ ਜੀ ਨੌ ਸੌ ਤੱਕ ਜਾਂਦੀਆਂ ਨੇ ਜੀ।
ਹਾਂਜੀ।
ਉਹਨਾਂ ਦੀ ਕੁਆਲਿਟੀ ਦਾ ਥੋੜ੍ਹਾ ਥੋੜ੍ਹਾ ਫਰਕ ਪੈਂਦਾ ਜਾਂਦਾ ਜਿੰਨੇ।
ਲਓ ਵੀ ਮਿੱਤਰੋ, ਅੱਜ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਇਆ। ਨਵੀਂ ਵੀਡੀਓ ਬਾਈ ਨਾ ਕੱਪੜੇ ਦਾ ਸ਼ੋਰੂਮ ਹੈ ਮਾਨਸਾ ਕੈਂਚੀਆਂ ਉੱਪਰ ਆਪਾਂ ਖੜੇ ਆਂ ਤੇ ਆਪਾਂ ਆਜੋ ਬਾਈ ਨਾਲ ਕਰਦੇ ਆਂ ਗੱਲ ਤੇ ਆਜੋ ਫਿਰ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ।
ਹਾਂਜੀ।
ਤੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਣੀ ਲੋਕੇਸ਼ਨ ਦੱਸੋ ਬਾਈ ਜੀ।
ਲੋਕੇਸ਼ਨ ਆਪਣੀ ਵੀਰੇ ਮਾਨਸਾ ਕੈਂਚੀਆਂ ਜੀ, ਪੰਜਾਬ ਟਾਇਰ ਹਾਊਸਾਂ ਦੇ ਬਿਲਕੁਲ ਸਾਹਮਣੇ ਆਪਣੀ ਸ਼ਾਪ ਹੈ ਜੀ।
ਹਾਂਜੀ, ਠੀਕ ਹੈ ਜੀ,
ਤੇ ਆਪਣੀ ਸ਼ਾਪ ਦਾ ਨਾਮ ਹੈਗਾ ਜੀ ਦਾ ਕਲੋਜ਼ੈਟ।
ਠੀਕ ਹੈ ਜੀ। ਤੇ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਬਾਈ ਨੇ ਨਵਾਂ ਖੋਲਿਆ ਸ਼ੋਰੂਮ ਕੈਂਚੀਆਂ ਤੇ। ਕਿੰਨਾ ਕੁ ਚਿਰ ਹੋ ਗਿਆ ਬਾਈ ਖੋਲੇ ਨੂੰ?
ਆਪਾਂ ਨੂੰ ਵੀਰੇ ਬਸ ਦੋ ਕੁ ਮਹੀਨੇ ਹੋਏ ਨੇ ਜੀ ਸ਼ੋਰੂਮ ਖੋਲ੍ਹੇ ਨੂੰ ਹਜੇ ਜੀ।
ਦੋ ਕੁ ਮਹੀਨੇ, ਠੀਕ ਹੈ।
ਹਾਂਜੀ
ਜਿਹੜਾ ਆਪਾਂ ਅੱਜ ਕੋਈ ਕੱਪੜਾ ਦਿਖਾਉਣਾ, ਪੈਂਟਾਂ ਦਿਖਾਉਣੀਆਂ, ਸ਼ਰਟਾਂ ਦਿਖਾਉਣੀਆਂ, ਜਾਕਟਾਂ ਦਿਖਾਉਣੀਆਂ ਨੇ, ਕੱਪੜੇ ਦੀ ਗਾਰੰਟੀ ਹੈ ਫੁੱਲ?
ਹਾਂਜੀ, ਆਪਣੇ ਕੱਪੜੇ ਦੀ ਫੁੱਲ ਗਾਰੰਟੀ ਰਹੂਗੀ ਜੀ ਤੇ ਸਾਰਾ ਕੱਪੜਾ ਏ ਵਨ ਕੁਆਲਿਟੀ ਦੀ ਹੋਊ, ਮਾੜੀ ਕੁਆਲਿਟੀ ਆਪਣੇ ਲਵੇ ਕੋਈ ਨਹੀਂ ਹੋਣੀ ਜੀ।
ਕੋਈ? ਠੀਕ ਹੈ ਜੀ। ਕੋਈ ਬੁਰ ਜਾਂ ਜਿਵੇਂ ਆਹ ਕੋਟੀਆਂ ਤੇ ਬੁਰ ਉੱਠ ਕੱਢਦੇ ਨੇ ਜਾਂ ਧਾਗੇ ਨਿਕਲ ਜਾਂਦੇ ਆ ਜਾਂ ਸਿਉਣਾ ਉੱਧੜ ਜਾਂਦੀਆਂ ਨੇ, ਉਹਦੀ ਕੋਈ ਗਾਰੰਟੀ?
ਇਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੈ ਜੀ ਇਹ ਕੱਪੜੇ ਦੀ ਆਪਣੀ ਜੀ।
ਠੀਕ ਹੈ ਜੀ।
ਹਾਂਜੀ ਬਾਈ ਜੀ।
ਤੇ ਆਜੋ ਮਿੱਤਰੋ, ਹੁਣ ਆਪਾਂ ਸ਼ਰਟਾਂ ਤੋਂ ਚੈੱਕ ਚੈੱਕਦਾਰ ਸ਼ਰਟਾਂ ਤੋਂ ਸਟਾਰਟ ਕਰਦੇ ਆਂ। ਬਾਈ ਦੱਸੀ ਕਿਰਾ ਇਹਨਾਂ ਬਾਰੇ।
ਵੀਰੇ ਸ਼ਰਟਾਂ ਆਪਣੇ ਲਈ ਸਾਰੇ ਪ੍ਰਕਾਰ ਦੀਆਂ ਮਿਲ ਜਾਣਗੀਆਂ, ਚੈੱਕ ਸ਼ਰਟ ਵੀ ਮਿਲ ਜੂ, ਪਲੇਨ ਸ਼ਰਟ ਮਿਲ ਜੂ ਜੀ।
ਹਾਂਜੀ, ਠੀਕ ਹੈ ਜੀ,
ਇਹਨਾਂ ਦੀ ਕੁਆਲਿਟੀ ਅਲੱਗ-ਅਲੱਗ ਹੁੰਦੀ ਹੈ, ਜਿਵੇਂ ਕਾਟਨ ਸ਼ਰਟ ਵੀ ਮਿਲ ਜੂ ਆਪਣੇ ਲਵੇ ਜੀ, ਪੇਪਰ ਕਾਟਨ ਸ਼ਰਟ ਵੀ ਮਿਲ ਜੂ ਜੀ ਤੇ ਪਿਓਰ ਕਾਟਨ ਦੀਆਂ ਸ਼ਰਟਾਂ ਵੀ ਮਿਲ ਜਾਣਗੀਆਂ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ, ਜੇ ਆਪਾਂ ਸ਼ਰਟ ਦੀ ਗੱਲ ਚੱਲ ਰਹੀ ਹੈ, ਸ਼ਰਟ ਦੇ ਪ੍ਰਾਈਸ ਰੇਟ ਬਾਰੇ ਗੱਲ ਕਰੀਏ ਵੀ ਕਿੱਥੋਂ ਤੁਹਾਡੇ ਕੋਲੋਂ ਸਟਾਰਟ ਹੋ ਜਾਂਦੀਆਂ ਨੇ?
ਸ਼ਰਟਾਂ ਆਪਣੇ ਲਈ ਵੀਰੇ ਚਾਰ ਸੌ ਤੋਂ ਸ਼ੁਰੂ ਹੋ ਕੇ ਜੀ ਨੌ ਸੌ ਤੱਕ ਜਾਂਦੀਆਂ ਨੇ ਜੀ।
ਹਾਂਜੀ
ਉਹਨਾਂ ਦੀ ਕੁਆਲਿਟੀ ਦਾ ਥੋੜ੍ਹਾ ਥੋੜ੍ਹਾ ਫਰਕ ਪੈਂਦਾ ਜਾਂਦਾ, ਜਿੰਨੇ ਆਪਾਂ ਵੱਧ ਪੈਸੇ ਲਾਉਣੇ ਜਾਂਦੇ ਕੁਆਲਿਟੀ ਉਨੀ ਵੱਧਦੀ ਜਾਂਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਪਰ ਮਾੜੀ ਕੁਆਲਿਟੀ ਆਪਣੇ ਲਵੇ ਚਾਰ ਸੌ ਵਾਲੀ ਵੀ ਨਹੀਂ ਹੈਗੀ ਜੀ।
ਮਾੜੀ ਕੁਆਲਿਟੀ ਚਾਰ ਸੌ ਵਾਲੀ ਵੀ ਨਹੀਂ ਹੈਗੀ, ਠੀਕ ਹੈ।
ਹਾਂਜੀ ਬਾਈ ਜੀ।
ਉਹ ਤੁਹਾਡੀ ਇੱਛਾ ਬਾਈ ਕਿੰਨੇ ਕੁ ਰੁਪਈਏ ਤੁਸੀਂ ਲਾਉਣੇ ਆ ਹਨਾ।
ਹਾਂਜੀ।
ਸ਼ਰਟਾਂ ਦਾ ਵੀ ਬਾਈ ਕੋਲੇ ਫੁੱਲ ਸਟਾਕ ਹੈ, ਸਾਢੇ ਕੁ ਨੌ ਸੌ ਦੀ ਰੇਂਜ ਤੱਕ ਤਕਰੀਬਨ ਸ਼ਰਟ ਪਈ ਹੈ। ਜੇ ਤੁਸੀਂ ਲੈਣ ਦੇ ਚਾਹਵਾਨ ਹੋ ਸ਼ਰਟਾਂ ਪੈਂਟਾਂ, ਬਾਈ ਨਾਲ ਕੰਟੈਕਟ ਇੱਥੇ ਕਰ ਸਕਦੇ ਹੋ। ਬਾਈ ਅੱਗੇ ਦੱਸੋ ਜੀਨਾਂ ਬਾਰੇ, ਇਹ ਇਹਦੇ ਬਾਰੇ ਬਤਾਓ।
ਜੀਨਾਂ ਆਪਣੀਆਂ ਵੀਰੇ ਨੌ ਸੌ ਤੋਂ ਸ਼ੁਰੂ ਹੋ ਕੇ ਜੀ ਗਿਆਰਾਂ ਬਾਰਾਂ ਸੌ ਤੱਕ ਜਾਂਦੀਆਂ ਨੇ ਜੀ।
ਹਾਂਜੀ, ਠੀਕ ਹੈ ਜੀ।
ਤੇ ਆਪਣੇ ਲਈ ਟੀ ਆਰ ਜੀਨ ਵੀ ਮਿਲ ਜੂ ਜੀ, ਉਹਦੀ ਪ੍ਰਾਈਸ ਥੋੜ੍ਹੀ ਜਿਹੀ ਵੱਧ ਜਾਂਦੀ ਹੈ।
ਹਾਂਜੀ
ਬੂਟ ਕੱਟ, ਸਟੇਟ ਤੇ ਕੰਫਰਟ ਫਿਟ ਸਾਰੀਆਂ ਜੀਨਾਂ ਆਪਣੇ ਕੋਲ ਮਿਲ ਜਾਣਗੀਆਂ ਜੀ।
ਹਾਂਜੀ, ਸਾਰੀਆਂ ਮਿਲ ਜਾਣਗੀਆਂ, ਠੀਕ ਹੈ ਜੀ।
ਹਾਂਜੀ ਵੀਰੇ।
ਇਹਦੇ ਬਾਈ ਕੋਈ ਸਿਉਣਾ ਸੂਣਾ ਉਧੜਨ ਦੀ ਜਾਂ ਕੋਈ ਰੰਗ ਫਿੱਟਣ ਦੀ?
ਇਹ ਸਾਰੀ ਜੀਨਾਂ ਦੀ ਆਪਣੀ ਗਾਰੰਟੀ ਹੈ ਜੀ, ਕਿਸੇ ਦਾ ਰੰਗ ਫੇਡ ਨਹੀਂ ਹੁੰਦਾ ਜੀ।
ਠੀਕ ਹੈ ਜੀ।
ਇਹ ਇਹ ਏ ਪਲੱਸ ਕੁਆਲਿਟੀ ਦੀਆਂ ਜੀਨਾਂ ਆਪਣੇ, ਮਾੜੀ ਕੁਆਲਿਟੀ ਕੋਈ ਨਹੀਂ ਹੈਗੀ ਜੀ।
ਮਾੜੀ ਕੁਆਲਿਟੀ ਕੋਈ ਨਹੀਂ।
ਹਾਂਜੀ ਵੀਰੇ, ਕਾਰਗੋ ਮਿਲ ਜਾਣਗੇ ਆਪਣੇ ਕੋਲ ਜੀ, ਫਾਰਮਲ ਪੈਂਟਾਂ ਹੀ ਮਿਲ ਜਾਣਗੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਅੱਗੇ ਆ ਗਈਆਂ ਕੋਟ, ਇਹਨਾਂ ਬਾਰੇ ਦੱਸੋ ਬਈ। ਇਹ ਟਰੈਕ ਸੂਟ
ਇਹ ਇਹ ਟਰੈਕ ਸੂਟ ਜੀ, ਇਹ ਕ੍ਰਸ਼ ਕ੍ਰਸ਼ ਕੱਪੜੇ ਦੇ ਵਿੱਚ ਨੇ, ਵਿੱਚ ਇਹਨਾਂ ਦੇ ਨੈਟ ਲੱਗਿਆ ਹੁੰਦਾ ਜੀ ਵੀਰੇ।
ਵਿੱਚ ਨੈਟ ਲੱਗਿਆ ਹੁੰਦਾ ਇਹਨਾਂ ਦੇ।
ਹਾਂਜੀ, ਇਹ ਇਹ ਵਧੀਆ ਕੁਆਲਿਟੀ ਚ ਨਹੀਂ ਸਾਰੇ ਇਹ।
ਠੀਕ ਹੈ ਜੀ।
ਤੇ ਆਪਣੇ ਲਈ ਵੀ ਗਰਮ ਕੱਪੜੇ ਵਾਲੇ ਟਰੈਕ ਸੂਟ ਵੀ ਮਿਲ ਜਾਣਗੇ ਜੀ, ਉਹਨਾਂ ਦੀ ਵੀ ਬੁਰ ਦੀ ਫੁੱਲ ਗਾਰੰਟੀ ਹੋਊਗੀ ਜੀ, ਇਹਨਾਂ ਦੀ ਵੀ ਸਿਉਣਾ ਵਗੈਰਾ ਦੀ ਸਾਰੀਆਂ ਦੀ ਫੁੱਲ ਗਾਰੰਟੀ ਹੋਊਗੀ ਜੀ।
ਵਧੀਆ ਕੁਆਲਿਟੀ ਦੀਆਂ ਨੇ। ਠੀਕ ਹੈ, ਠੀਕ ਠੀਕ ਹੈ ਜੀ। ਤੇ ਤਾਹਾਂ ਜਿਵੇਂ ਆ ਲੋਅਰ ਆ ਗਈਆਂ, ਇਹ ਵਧੀਆ ਕੰਪਨੀ ਦੀਆਂ ਐਡੀਡਾਸ ਦੀਆਂ ਨੇ ਹਨਾ?
ਹਾਂਜੀ ਬਾਈ ਜੀ,
ਤੇ ਇਹਨਾਂ ਦੀ ਕੋਈ ਸਿਉਣ ਸੂਣ ਜਾਂ ਕੋਈ ਰੰਗ ਫੱਟਣ ਦਾ ਜਾਂ ਕੋਈ ਬੁਰ ਉੱਠਣ ਦਾ ਕੋਈ ਉਹ ਨਹੀਂ, ਫੁੱਲ ਗਾਰੰਟੀ ਹੈ।
ਇਹਨਾਂ ਦੀ ਵੀ ਸਾਰਿਆਂ ਦੀ ਫੁੱਲ ਗਾਰੰਟੀ ਹੈ ਜੀ। ਹਾਂਜੀ ਬਾਈ ਜੀ।
ਤੇ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਪੈਂਟਾਂ ਦੀ, ਸ਼ਰਟਾਂ ਦੀ ਫੁੱਲ ਗਾਰੰਟੀ ਲੈ ਰਿਹਾ, ਲੋਅਰਾਂ ਦੀ ਵੀ। ਤੇ ਬਾਈ ਦੱਸੋ ਕਰਾਂਗਾ ਹਲਿਆਂ ਬਾਰੇ।
ਇਹ ਟਰੈਕ ਸੂਟ ਆ ਗਏ ਬਾਈ ਜੀ ਆਪਣੇ, ਤੇ ਉੱਪਰ ਹੁੱਡੀਆਂ ਆ ਗਈਆਂ ਜੀ। ਇਹ ਗਰਮ ਕੱਪੜੇ ਦੇ ਹੋਣਗੇ ਜੀ ਫੁੱਲ, ਤੇ ਇਹਨਾਂ ਦੇ ਵਿੱਚ ਬੁਰ ਦੀ ਫੁੱਲ ਗਾਰੰਟੀ ਜੀ, ਰੰਗ ਫੇਡ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਤੁਸੀਂ ਚੈੱਕ ਕਰ ਸਕਦੇ ਹੋ, ਦੁਕਾਨ ਆ ਬਾਈ ਪੂਰੀ ਭਰੀ ਹੋਈ ਹੈ ਕੱਪੜੇ ਨਾਲ। ਕੋਟ ਆ ਗਏ, ਕੋਟੀਆਂ, ਕੋਟੀਆਂ ਵੀ ਆਪਾਂ ਦਿਖਾਈ ਦਿੰਨੇ ਆ। ਤੇ ਕੋਟੀਆਂ ਚੈੱਕ ਕਰ ਸਕਦੇ ਹੋ ਤੁਸੀਂ। ਕੋਟੀਆਂ 'ਚ ਕਲਰ ਬਾਈ ਕਿੰਨੇ ਕੁ ਮਿਲ ਜਾਂਦੇ ਆ ਹੋਰ?
ਕਲਰ ਆਪਸ਼ਨ ਆਪਾਂ ਨੂੰ ਬਹੁਤ ਮਿਲ ਜਾਂਦੀ ਹੈ ਜੀ, ਸਾਰੇ ਪ੍ਰਕਾਰ ਦੀ ਕਲਰ ਮਿਲ ਜਾਂਦੇ ਲਗਭਗ ਜੀ ਕੋਟੀਆਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ। ਜਿਹੜੀਆਂ ਪੈਂਟਾਂ ਦਿਖਾਈਆਂ ਨੇ ਉਹਨਾਂ 'ਚ ਵੀ ਆਪਸ਼ਨ ਹੈ।
ਹਾਂਜੀ ਵੀਰੇ, ਜਿਵੇਂ ਕੋਈ ਮੰਨ ਕੇ ਚਲੋ ਗੂੜਾ ਡਾਰਕ, ਜੋ ਡਾਰਕ ਬਲੂ ਹੋ ਜਾਂਦਾ, ਹਲਕਾ ਬਲੂ ਹੋ ਜਾਂਦਾ ਜੀ, ਸਾਰੇ ਪ੍ਰਕਾਰ ਦੇ ਮਿਲ ਜਾਣਗੇ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਆਹ ਕੋਟੀਆਂ ਦੇ ਕਲਰ ਆ ਗਏ ਜੀ ਆਪਣੇ ਕੋਲ।
ਆਹ ਕੋਟੀਆਂ ਦੇ, ਤੇ ਕੋਟੀਆਂ ਦਾ ਕਲਰ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ ਤੇ ਦੇਖ ਸਕਦੇ ਹੋ ਬਾਈ। ਸਟ੍ਰੈਚੇਬਲ ਵੀ ਆਉਂਦੀਆਂ ਨੇ ਬਾਈ?
ਹਾਂਜੀ ਵੀਰੇ, ਸਟ੍ਰੈਚ ਹੁੰਦੀ ਹੈ ਜੀ।
ਸਟ੍ਰੈਚੇਬਲ ਵੀ ਨੇ।
ਹਾਂਜੀ ਹਾਂਜੀ
ਠੀਕ ਹੈ, ਜਾਣੀ ਕਿ ਜਿਵੇਂ ਮੇਰੇ ਵਰਗਾ ਭਾਰੀ ਪਾਲੇ ਹੋਣਾ, ਖੁੱਲ ਵੀ ਜਾਂਦੀਆਂ ਨੇ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਠੀਕ ਹੈ। ਕੋਟੀਆਂ ਦੇ ਕਲਰ ਦੇਖ ਸਕਦੇ ਹੋ ਬਾਈ, ਚੁਆਇਸ ਤੁਹਾਡੀ ਹੈ, ਚੁਆਇਸ ਤੁਹਾਡੀ ਹੈ ਵੀ ਕਲਰ ਕੋਟੀਆਂ ਦਾ ਕੋਈ ਵੀ ਲੈਣਾ ਲੈ ਸਕਦੇ ਹੋ ਤੁਸੀਂ। ਇੱਕ ਬਾਈ ਕੋਲੇ ਗਰਮੀਆਂ ਦਾ ਕੱਪੜਾ ਵੀ ਹੈਗਾ, ਗਰਮੀਆਂ ਦਾ ਕੱਪੜਾ ਟੀ ਸ਼ਰਟਾਂ, ਉਹ ਵੀ ਆਪਾਂ ਦਿਖਾ ਦਿੰਨੇ ਆ ਤੁਹਾਨੂੰ, ਚੈੱਕ ਕਰ ਸਕਦੇ ਹੋ ਤੁਸੀਂ। ਬਾਈ ਇਹਦੇ ਵਿੱਚ ਗਰਮੀਆਂ ਦੇ ਕੱਪੜੇ ਦੇ ਵਿੱਚ ਟੀ ਸ਼ਰਟਾਂ ਦੇ ਵਿੱਚ ਕੀ ਕੀ ਚੁਆਇਸ ਹੈ?
ਟੀ-ਸ਼ਰਟ ਆਪਣੇ ਕੋਲ ਕਾਲਰ ਸ਼ਰਟ ਮਿਲ ਜੂ, ਪੂਰੀਆਂ ਬਾਹਾਂ ਵਾਲੀ ਮਿਲ ਜੂ ਵੀਰੇ, ਅੱਧੀਆਂ ਬਾਹਾਂ ਵਾਲੀ ਟੀ-ਸ਼ਰਟ ਮਿਲ ਜੂ ਜੀ।
ਠੀਕ ਹੈ ਜੀ,
ਇਹ ਸਾਰੀਆਂ ਦੀ ਕੱਪੜਾ ਫੁੱਲ ਗਾਰੰਟੀ ਹੋਊ ਜੀ, ਵਧੀਆ ਤੋਂ ਵਧੀਆ ਕੱਪੜਾ ਹੋਊ, ਮਾੜਾ ਕੱਪੜਾ ਕੋਈ ਨਹੀਂ ਹੋਊਗਾ ਜੀ। ਤੇ ਕਲਰ ਵੀ ਬਹੁਤ ਮਿਲ ਜਾਣਗੇ ਜੀ ਇਹਨਾਂ ਦੇ ਵਿੱਚ ਜੀ।
ਠੀਕ ਠੀਕ ਹੈ ਜੀ। ਕਲਰ ਵੀ ਬਹੁਤ ਮਿਲ ਜਾਣਗੇ ਬਾਈ ਤੁਹਾਨੂੰ। ਅੱਗੇ ਵੀ ਬਹੁਤ ਪਈਆਂ ਨੇ ਟੀ ਸ਼ਰਟਾਂ, ਆ ਜਾਓ, ਪੂਰਾ ਭੰਡਾਰ ਹੈ ਬਾਈ ਕੋਲੇ। ਜਾਣੀ ਕਿ ਜੇ ਕਰੀ ਜਾਵੇ, ਇਹ ਕਾਲਰਾਂ ਵਾਲੀ ਟੀ ਸ਼ਰਟ ਆ ਗਈ ਹੈ ਨਾ ਬਾਈ, ਖੋਲ ਕੇ ਦਿਖਾ ਦਿਓ ਮਾੜਾ ਜਿਹਾ।
ਇਹ ਕਾਲਰ ਦੀ ਟੀ-ਸ਼ਰਟ ਆ ਗਈ ਜੀ, ਅੱਧੀਆਂ ਬਾਹਾਂ 'ਚ ਜੀ, ਇਹ ਪੂਰੀਆਂ 'ਚ ਵੀ ਮਿਲ ਜਾਣਗੀਆਂ ਜੀ।
ਹਾਂਜੀ, ਅੱਧੀਆਂ ਬਾਹਾਂ 'ਚ। ਠੀਕ ਹੈ, ਇਹ ਪੂਰੀਆਂ 'ਚ ਵੀ ਮਿਲ ਜਾਂਦੀ ਹੈ, ਗੋਲ ਗਲੇ ਵਾਲੀ।
ਇਹ ਆਪਣੀ ਗੋਲ ਗਲੇ ਵਾਲੀ ਸ਼ਰਟ ਆ ਗਈਆਂ ਜੀ, ਇਹਦੇ ਵਿੱਚ ਬਹੁਤ ਸਾਰੇ ਵੈਰਾਈਟੀ ਮਿਲ ਜੂ ਜੀ। ਇਹਦੇ ਵਿੱਚ ਕੋਈ ਅਲੱਗ ਪ੍ਰਿੰਟ ਹੁੰਦਾ, ਕਿਸ ਤੇ ਅਲੱਗ ਪ੍ਰਿੰਟ ਦੀ ਜੀ।
ਠੀਕ ਹੈ, ਹਾਂਜੀ,
ਇਹ ਲੋਅਰ ਆ ਗਈ ਆਪਣੀ ਕਰਸ਼ ਦੇ ਕੱਪੜੇ ਵਿੱਚ ਜੀ, ਇਹ ਗਰਮੀਆਂ ਲੋਅਰ ਆ ਗਈ ਜੀ।
ਗਰਮੀ ਵਾਲੀ ਹੈ ਇਹ,
ਇਹਨਾਂ ਦੀ ਫੁੱਲ ਗਾਰੰਟੀ ਹੋਊ ਜੀ, ਕੱਪੜਾ ਵਧੀਆ ਤੋਂ ਵਧੀਆ ਹੋਊ, ਮਾੜਾ ਕੁਆਲਿਟੀ ਦਾ ਕੱਪੜਾ ਕੋਈ ਨਹੀਂ ਹੋਊਗਾ ਜੀ ਇਹਨਾਂ ਆਪਣੇ ਕੋਲ।
ਮਾੜਾ ਕੁਆਲਿਟੀ ਦਾ ਕੋਈ ਨਹੀਂ ਕੱਪੜਾ ਹੋਊਗਾ।
ਹਾਂਜੀ ਬਾਈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਲੋਅਰ ਅਲੱਗ ਆ ਗਈ ਜੀ।
ਇਹ ਲੋਅਰ ਅੱਗ ਆ ਗਈ।
ਹਾਂਜੀ, ਗਰਮੀਆਂ 'ਚ ਪਾ ਲਈ, ਸਿਆਲਾਂ 'ਚ ਪਾ ਲਈ, ਇਹ ਲੋਅਰ ਮਿਕਸ ਜੀ ਹੁੰਦੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਬਾਈ ਜੀ।
ਯਾਨੀ ਕਿ ਚਵੈਸ ਅਗਲੇ ਦੀ ਹੈ, ਚਵੈਸ ਹੈ।
ਹਾਂਜੀ ਬਾਈ ਜੀ।
ਕੱਪੜਾ ਤੁਸੀਂ ਕਿਹੋ ਜਿਹਾ ਮਰਜ਼ੀ ਲੈ ਸਕਦੇ ਹੋ। ਬਾਕੀ ਬੱਬੂ ਮਗਰ ਨਿਗਾਹ ਮਰਵਾ ਦੇ, ਬਾਈ ਕੋਲੇ ਪਰਸ, ਐਨਕਾਂ ਤੇ ਕੈਪ, ਇਹ ਚੀਜ਼ਾਂ ਵੀ ਪਈਆਂ ਨੇ, ਪਰਫਿਊਮ ਵੀ ਅਵੇਲੇਬਲ ਹੈ ਬਾਈ ਕੋਲੇ। ਤੇ ਬਾਈ ਜੀ ਹੋਰ ਵੀ ਸਟਾਕ ਹੈਗਾ ਆਪਣੇ ਕੋਲੇ?
ਹਾਂਜੀ ਬਾਈ, ਹੋਰ ਸਟਾਕ ਵੀ ਹੈਗਾ, ਇਹ ਇੱਕ ਵਾਰ ਡਿਸਪਲੇ ਤੇ ਲਾਇਆ ਹੋਇਆ ਜੀ।
ਠੀਕ ਹੈ ਜੀ,
ਤੇ ਸਾਰੀ ਅਸੈਸਰੀ ਮਿਲ ਜੂ ਜੀ, ਸਾਰੇ ਕੱਪੜੇ ਮਿਲ ਜਾਣਗੇ ਜੈਂਟਸ ਦੇ ਜੀ।
ਠੀਕ ਹੈ, ਠੀਕ ਹੈ ਜੀ,
ਕੋਈ ਚੀਜ਼ ਇਹੋ ਜਿਹੀ ਨਹੀਂ ਜਿਹੜੀ ਆਪਣੇ ਕੋਲ ਨਹੀਂ ਮਿਲੂਗੀ ਜੀ।
ਠੀਕ ਹੈ ਜੀ। ਲੈ ਵੀ ਮਿੱਤਰਾ, ਹੁਣ ਅਸੀਂ ਬਣਾਈ ਆ ਪਹਿਲੀ ਵਾਰ ਵੀਡੀਓ ਕੱਪੜੇ ਤੇ, ਤੇ ਸਾਡਾ ਤਾਂ ਸਿੱਧਾ ਜਿਹਾ ਕੰਮ ਹੁੰਦਾ ਸੀ, ਟਰੈਕਟਰ ਵਾਲਿਆਂ ਨੂੰ ਕਹਿ ਦਿੰਦੇ ਵੀ ਬਾਈ ਯਾਰ ਡਿਸਕਾਊਂਟ ਦੱਸ ਕਿੰਨਾ ਕੁ ਦੇਗਾ, ਹਨਾ। ਇਹ 'ਚ ਤਾਂ ਡਿਸਕਾਊਂਟ ਵੀ ਨਹੀਂ ਕਹਿ ਸਕਦੇ। ਤੇ ਇਹਦੇ ਵਿੱਚ ਵੀ ਕਿੰਨਾ ਕੁ ਮਾਣ ਤਾਨ ਤਕਰੀਬਨ ਫਿਰ ਹੋ ਜਾਊਗਾ, ਮੰਨ ਲਾ ਵੀ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ?
ਬਾਈ ਦਸ ਪਰਸੈਂਟ ਮੌਕੇ ਤੇ ਜੀ, ਤੇ ਬਾਕੀ ਜਿਹੜਾ ਬੰਦਾ ਕੱਪੜਾ ਵੱਧ ਤੋਂ ਵੱਧ ਲੈਂਦਾ ਜੀ, ਉਹਨੂੰ ਹੋਰ ਵੀ ਡਿਸਕਾਊਂਟ ਦੇਵਾਂਗੇ ਜੀ ਆਪਾਂ।
ਹਾਂਜੀ ਹਾਂਜੀ।
ਬਾਕੀ ਆਪਾਂ ਨਿਰਾਸ਼ ਕਿਸੇ ਵੀ ਨੂੰ ਵੀ ਨਹੀਂ ਕਰਕੇ ਭੇਜਦੇ ਜੀ।
ਨਿਰਾਸ਼ ਬਾਈ ਕਿਸੇ ਨੂੰ ਨਹੀਂ ਕਰਕੇ ਭੇਜਦਾ, ਦਸ ਪਰਸੈਂਟ ਤਾਂ ਮੌਕੇ ਤੇ ਡਿਸਕਾਊਂਟ।